ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਮੁੱਦਕੀ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਬਾਈ ਹੁਣਾਂ ਕੋਲੇ ਵਿਕਰੀ ਵਾਸਤੇ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ ਨਸਲ ਵਾਲੀਆਂ, ਠੀਕ ਹੈ ਜੀ। ਤੇ ਦੋਸਤੋ ਅੱਜ ਚਾਰ ਨਗ ਤੁਹਾਨੂੰ ਦਿਖਾ ਦੇਣੇ ਆ ਜੀ, ਜਿਹਦੇ ਵਿੱਚ ਤਿੰਨ ਕੱਟੀਆਂ ਝੋਟੀਆਂ ਹੋਣਗੀਆਂ ਜੀ ਨੀਲੀ ਰਾਵੀ ਨਸਲ ਦੇ ਵਿੱਚ, ਤੇ ਇੱਕ ਤੁਹਾਨੂੰ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਦੋਸਤੋ ਛੋਟੀ ਕੱਟੀ ਦਿਖਾਉਣੀ ਹੈ ਜੀ। ਨਗ ਸਾਰੇ ਤੋਰ ਫੇਰ ਕੇ ਦੇਖ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹੜਾ ਤੁਹਾਨੂੰ ਜਚੂ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਹੈ, ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਜਸਕਰਨ ਸਿੰਘ ਹੈ ਜੀ।
ਪਿੰਡ ਲੋਹਾਮ ਨਾ?
ਹਾਂਜੀ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਪਸ਼ੂ ਆਈ ਜਾਂਦੇ ਆ?
ਹਾਂਜੀ, ਆਈ ਜਾਂਦੇ।
ਠੀਕ ਹੈ, ਚਾਰ ਨਗ ਆਏ ਹਨਾ?
ਹਾਂਜੀ, ਚਾਰ ਆ।
ਠੀਕ ਹੈ। ਅੱਛਾ, ਵੱਡੀ ਝੋਟੀ ਤੋਂ ਸ਼ੁਰੂ ਕਰੀਏ?
ਹਾਂਜੀ, ਕਰ ਲਓ।
ਖੋਲ ਲੈ ਪਹਿਲਾਂ ਉਹਨੂੰ। ਤੇ ਕੀ ਉਮਰ ਦੀ ਹੈ ਇਹ?
ਉਮਰ ਵੀਰੇ ਹੈਗੀ ਆ 2 ਸਾਲਾਂ ਤੋਂ ਥੋੜੀ ਉੱਤੇ ਆ।
2 ਸਾਲਾਂ, 2.25 ਸਾਲ ਦੀ ਹੋਣੀ ਹੈ।
ਹਾਂਜੀ।
ਠੀਕ ਹੈ। ਤੇ ਦੰਦਾਂ ਤੋਂ ਕਿਵੇਂ ਹੈ?
ਦੰਦ ਤੋਂ ਵੀਰੇ ਖੀਰੀ ਆ, ਇੱਕ ਦੰਦ ਤੋਂ ਤਾਂ ਸੁੱਟ ਗਈ ਆ।
ਠੀਕ ਹੈ।
ਹਾਂ।
ਲੋ ਦੋਸਤੋ, ਢਾਂਚਾ ਚੈੱਕ ਕਰ ਲਓ ਜੀ, ਠੀਕ ਹੈ। 2.25 ਸਾਲ ਮੰਨ ਕੇ ਚੱਲੋ ਵੀ ਇਸ ਝੋਟੀ ਦੀ ਉਮਰ ਹੈ, ਠੀਕ ਹੈ। ਬਾਕੀ ਢਾਂਚਾ ਸੋਹਣਾ ਤੇ ਮਾਰਕਿੰਗ ਪੱਖੋਂ ਵੀ ਚੰਗੀ ਹੈ। ਠੀਕ ਹੈ ਬਾਈ, ਮੋੜ ਦੇ। ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ, ਫੇਸ ਤੁਸੀਂ ਚੈੱਕ ਕਰ ਸਕਦੇ ਹੋ ਜੀ, ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਥੋੜਾ ਜਿਹਾ ਖੁੱਲਾ ਕਰਕੇ ਦੋਸਤੋ ਗੋਲ ਕਰੂਗੀ, ਠੀਕ ਹੈ।
ਬੜੀ ਸੰਭੀ ਬਹੁਤ।
ਬਾਕੀ ਸਰੀਰ ਦੀ ਬਣਾਵਟ ਸੋਹਣੀ ਹੈ, ਢਾਂਚਾ ਚੰਗਾ। ਹੋਰ ਦੋਸਤੋ 2 ਕੁ ਮਹੀਨਿਆਂ ਤੱਕ ਗੱਭਣ ਵੀ ਹੋ ਜਾਣੀ ਹੈ, ਠੀਕ ਹੈ ਜੀ। ਇਹ ਥਣ ਦੋਸਤੋ ਲੋ ਦੇਖ ਲਓ ਜੀ, ਚਾਰੇ ਨਿਖੜਵੇ ਥਣ ਹੋਣਗੇ। ਤੇ ਰੇਟ ਬਈ ਇਹਦਾ ਕੀ ਹੋਊਗਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਅੱਛਾ।
ਵੀ ਐਵੇਂ ਕੋਈ ਇੰਨਾ ਨਹੀਂ ਹੁੰਦਾ ਵੀ ਕੋਈ ਜ਼ਿਆਦਾ ਰੇਟ ਨਹੀਂ ਹੈਗਾ।
ਠੀਕ ਹੈ।
ਵੀ ਫੋਨ ਤੇ ਆਪਾਂ ਕਰਾਂਗੇ। ਸਾਰੀਆਂ ਕੱਟੀਆਂ ਦੇ ਫੋਨ ਤੇ ਕਰਾਂਗੇ।
ਅੱਛਾ, ਨਾਰਮਲ ਹੀ ਹੋਊਗਾ। ਅੱਛਾ, ਸਾਰੇ ਪਸ਼ੂਆਂ ਦੇ?
ਹਾਂਜੀ।
ਠੀਕ ਹੈ।
ਬਈ ਕੋਈ ਐ ਨਹੀਂ ਹੈਗਾ ਵੀ ਕੋਈ ਜ਼ਿਆਦਾ ਰੇਟ ਹੋਊਗਾ।
ਮੈਂ ਤਾਂ ਕਹਿੰਦਾ ਯਾਰ ਦੱਸ ਦਈਏ ਵੀ ਜਿਹੜਾ ਜਿਹਨੂੰ ਪਸੰਦ ਲੱਗੂ ਆਪੇ ਫੋਨ ਲਾ ਲੂਗਾ।
ਨਹੀਂ ਵੀਰੇ, ਕੋਈ ਨਾ, ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਦੱਸਣਾ।
ਹਾਂ, ਕਿਉਂਕਿ ਇੰਨਾ ਜ਼ਿਆਦਾ ਰੇਟ ਹੈ ਨਹੀਂਗਾ ਆਪਾਂ ਕਹਿ ਦਈਏ।
ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ।
ਹਾਂ, ਫਿਰ ਵੀ ਹਨਾ ਆਪਦਾ ਪੜਦਾ ਪਰਦਾ ਹੀ ਹੁੰਦਾ।
ਚੱਲ ਪਹਿਲੇ ਨੰਬਰ ਤੇ ਦੋਸਤੋ ਇੱਕ ਝੋਟੀ ਤੁਹਾਨੂੰ ਤੇ ਤੋਰ ਫਿਰ ਕੇ ਦਿਖਾਈ ਹੈ ਜੀ, 2.25 ਸਾਲ ਉਮਰ ਹੈ, ਠੀਕ ਹੈ। ਰੇਟ ਫੋਨ ਤੇ ਹੋਊਗਾ ਜੀ। ਅੱਛਾ, ਜਿਹੜੀ ਦੂਜੇ ਨੰਬਰ ਤੇ ਕੱਟੀ ਹੈ ਆਪਣੇ ਕੋਲੇ, ਇਹ ਵੀ ਖੋਲ ਲੈ।
ਹਾਂਜੀ।
ਲੋ ਦੋਸਤੋ, ਕੱਟੀ ਤੁਹਾਨੂੰ ਦਿਖਾ ਰਿਹਾ ਜੀ, ਬਹੁਤ ਸੋਹਣੀ ਹੈ ਇਹ। ਪਿਛਲੇ ਪੈਰਾਂ ਤੇ ਤੁਹਾਨੂੰ ਦਿਖਾ ਦਿੰਦਾ, ਥੋੜੀ ਥੋੜੀ ਮਾਰਕਿੰਗ ਹੈਗੀ ਹੈ, ਠੀਕ ਹੈ। ਬਾਕੀ ਢਾਂਚੇ ਪੱਖੋਂ ਦੋਸਤੋ ਝੋਟੀ ਬਹੁਤ ਚੰਗੀ ਹੈ, ਠੀਕ ਹੈ।
ਪਲੀ ਸੰਭੀ ਬਹੁਤ ਹੈ ਵੀ।
ਵੈਸੇ ਗਾਹਾਂ ਚੰਗਾ ਦੁੱਧ ਦੇਣ ਵਾਲੀ ਕੱਟੀ ਹੈ ਇਹ, ਠੀਕ ਹੈ। ਬਸ ਠੀਕ ਹੈ ਬਾਈ, ਮੋੜ ਲਿਆ। ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਵੀਰੇ 14 ਮਹੀਨਿਆਂ ਦੀ ਹੈ।
14 ਮਹੀਨਿਆਂ ਦੀ ਹੈ, ਠੀਕ ਹੈ।
ਹਾਂ।
ਲੋ ਦੋਸਤੋ, ਫੇਸ ਚੈੱਕ ਕਰ ਲਓ ਜੀ, ਠੀਕ ਹੈ। ਬਸ ਠੀਕ ਹੈ ਬਾਈ, ਲੈ ਚੱਲ। ਸਿੰਘ ਹਜੇ ਛੋਟਾ ਤੇ ਬਾਕੀ ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗੀ।
ਥਣ ਥੁਣ ਬਹੁਤ ਚੰਗਾ ਲੱਗਾ ਇਹਨੂੰ।
14 ਮਹੀਨੇ ਉਮਰ ਹੈ ਤੇ ਸੰਭੀ ਚੰਗੀ ਹੈ ਦੋਸਤੋ। ਪਿਛਲੇ ਪੈਰਾਂ ਤੇ ਤੁਹਾਨੂੰ ਦਿਖਾ ਦਿੰਦਾ ਜੀ, ਮਾਰਕਿੰਗ ਹੈਗੀ ਹੈ, ਠੀਕ ਹੈ। ਅਗਲੇ ਪੈਰ ਜਿਹੜੇ ਦੋਸਤੋ ਕਾਲੇ ਹੈ।
ਇਹ ਆ ਦੋਸਤੋ ਪੈਰ ਚੈੱਕ ਕਰ ਲਿਓ ਜੀ, ਥੋੜੀ ਥੋੜੀ ਮਾਰਕਿੰਗ ਹੈਗੀ ਪਿਛਲੇ ਪੈਰਾਂ ਤੇ।
ਹਾਂ, ਬਾਕੀ ਥਣ ਥਣ ਬਹੁਤ ਸੋਹਣੇ ਲੱਗੇ ਵੀਰੇ ਇਹਨੂੰ।
ਲਓ ਦੋਸਤੋ, ਥਣ ਝੋਲੀ ਚੈੱਕ ਕਰ ਲਓ ਜੀ।
ਹਾਂ, ਝੋਲੀ ਬਹੁਤ ਚੰਗੀ ਲੱਗੀ ਹੈ, ਵਿੱਥ ਤੇ ਥਣ।
ਠੀਕ ਹੈ, ਬਹੁਤ ਸੋਹਣਾ ਥਣ ਗੈਪ ਤੇ, ਤੇ ਬਾਕੀ ਸਰੀਰ ਦੀ ਬਣਾਵਟ ਵੀ ਚੰਗੀ ਹੈ, ਬਹੁਤ ਚੰਗੀ ਰਾਜੀ ਸਾਂਭੀ ਸਵਾਈ ਹੈ।
ਹਾਂ।
ਰੇਟ ਇਹਦਾ ਵੀ ਫੋਨ ਤੇ ਹੋਊਗਾ?
ਹਾਂਜੀ, ਫੋਨ ਤੇ।
ਠੀਕ ਹੈ ਦੋਸਤੋ, ਦੂਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾਤੀ ਹੈ, ਨੰਬਰ ਵਾਈਜ਼ ਤੁਸੀਂ ਬਾਈ ਤੋਂ ਪੁੱਛ ਸਕਦੇ ਹੋ ਫੋਨ ਲਾ ਕੇ। ਅੱਛਾ, ਇੱਕ ਤੀਜੇ ਨੰਬਰ ਤੇ ਜਿਹੜੀ ਛੋਟੀ ਕੱਟੀ ਹੈ, ਇਹ ਵੀ ਖੋਲ ਲੈ। ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਇਹ ਵੀਰੇ ਸਾਲ ਦੀ ਹੈ।
ਸਾਲ। ਠੀਕ ਹੈ ਦੋਸਤੋ, 1 ਸਾਲ ਇਸ ਕੱਟੀ ਦੀ ਉਮਰ ਹੈ। ਠੀਕ ਹੈ ਜੀ, ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਪੈਰਾਂ ਤੇ ਮਾਰਕਿੰਗ ਹੈ ਇਹਦੇ।
ਹਾਂਜੀ, ਇੱਕ ਪੈਰ ਮੁੜ ਗਿਆ ਹੈਗਾ, ਚਾਰਾਂ ਤੇ ਹੀ ਆ।
ਠੀਕ ਹੈ ਤਾਂ ਦੋਸਤੋ, ਚਾਰੇ ਪੈਰਾਂ ਤੇ ਮਾਰਕਿੰਗ ਹੈ।
ਹਾਂਜੀ।
ਠੀਕ ਹੈ।
ਪੂਰਿਆਂ ਦੇ ਜਵਾਬ ਹੈਗਾ ਅਗਲਿਆਂ ਦੇ, ਤੇ ਪਿਛਲੇ ਤੁਹਾਨੂੰ ਦੱਸ ਹੀ ਰਹੇ ਆ ਹਨਾ।
ਅੱਛਾ, ਪਿਛਲੇ ਤਾਂ ਹਾਂ ਦਿਸਦੇ ਪਏ ਆ।
ਹਾਂ ਹਾਂ।
ਠੀਕ ਹੈ, ਬਾਕੀ ਫੇਸ ਸੋਹਣਾ ਤੇ ਸਿੰਗ ਸੁੰਗ ਵੀ ਸੋਹਣਾ ਗੋਲ ਕਰੀ ਜਾਂਦੀ ਹੈ। ਠੀਕ ਹੈ ਜੀ, ਬਾਕੀ 1 ਸਾਲ ਦੋਸਤੋ ਇਸ ਕੱਟੀ ਦੀ ਉਮਰ ਹੈ ਜੀ।
ਹੈ ਪਤਾ।
ਠੀਕ ਹੈ, ਬਾਕੀ ਸਾਂਭਣ ਵਾਲੀ ਕੱਟੀ ਹੈ ਤੇ ਚੰਗੀ ਤਿਆਰ ਹੋਊਗੀ।
ਗੋਬਰ ਦੇਖੋ ਬੜੇ।
ਠੀਕ ਹੈ, ਲੋ ਦੋਸਤੋ, ਥਣ ਚਾਰੇ ਨਿਖੜਵੇ ਹੋਣਗੇ ਜੀ, ਥਣ ਤੁਹਾਨੂੰ ਦਿਖਾ ਦਿੰਦਾ। ਠੀਕ ਹੈ ਜੀ, ਠੀਕ ਹੈ, ਚਾਰੇ ਥਣ ਦੋਸਤੋ ਨਿਖੜਵੇ ਤੇ ਰੇਟ ਇਹਦਾ ਵੀ ਫੋਨ ਤੇ ਹੋਇਆ।
ਥਣ ਇਹਨੂੰ ਵੀ ਬਹੁਤ ਸੋਹਣੇ ਲੱਗੇ। ਹਾਂਜੀ, ਫੋਨ ਤੇ।
ਠੀਕ ਹੈ। ਅੱਛਾ, ਇੱਕ ਛੋਟਾ ਬੱਚਾ ਹੈਗਾ ਆਪਣੇ ਕੋਲ ਆ, ਪੱਠੇ ਪੁੱਠੇ ਖਾਂਦਾ?
ਹਾਂ, ਪੱਠੇ ਬਹੁਤ ਖਾਂਦਾ ਜੀ, ਚੋਕਰ ਤੂੜੀ ਜੋ ਮਰਜ਼ੀ ਪਾਈ ਜਾਓ।
ਠੀਕ ਹੈ, ਤੇ ਕਿੰਨੀ ਉਮਰੋਂ ਕਿੰਨੀ ਹੋਣੀ ਹੈ?
ਹਾਂ, ਉਮਰ ਵੀਰੇ ਹੈਗੀ ਕੋਈ 4 ਕੁ ਮਹੀਨੇ ਦੀ ਹੈ।
4 ਮਹੀਨਿਆਂ ਦੀ।
ਹਾਂ, ਸੋਹਣੀ ਬਹੁਤ ਆ।
ਠੀਕ ਹੈ, ਥਣ ਦੇਖ ਲਈਏ।
ਥਣ ਦੇਖੋ। ਹਾਂ, ਕੱਲਾ ਕੱਲਾ ਥਣ।
ਲੋ ਦੋਸਤੋ, ਚਾਰੇ ਥਣ ਨਿਖੜਵੇ। ਠੀਕ ਹੈ, 4 ਮਹੀਨੇ ਹੋਊਗੀ ਉਮਰ।
ਹਾਂ। ਹਾਂਜੀ, 4 ਮਹੀਨੇ।
ਠੀਕ ਹੈ ਦੋਸਤੋ, ਬਾਕੀ ਰੰਗ ਸਾਰਾ ਦੋਸਤੋ ਬੂਰਾ।
ਹਾਂ ਹਾਂ,
ਠੀਕ ਹੈ, ਫੇਸ ਸੋਹਣਾ ਤੇ ਅੱਖਾਂ ਵਾਈਟ ਹੈ ਦੋਵੇਂ। ਠੀਕ ਹੈ ਜੀ।
ਇਹਦਾ ਬੱਚਾ ਸੰਭਾਲਣ ਵਾਲਾ।
ਠੀਕ ਹੈ, ਪੱਠੇ ਪੁੱਠੇ ਵਧੀਆ ਖਾਂਦਾ ਦੋਸਤੋ।
ਹਾਂ, ਬਹੁਤ ਵਧੀਆ ਖਾਂਦੇ ਪੱਠੇ।
ਜਿਹੜੇ ਵੀਰ ਭਰਾ ਨੇ ਆਪਣੀ ਸਾਂਭ ਤੇ ਸਾਂਭਣਾ ਫੀਡ ਫੂਡ ਪਾ ਕੇ, ਤਾਂ ਬੱਚਾ ਚੰਗਾ ਤਿਆਰ ਹੋਊਗਾ।
ਹਾਂ,
ਠੀਕ ਹੈ, ਰੇਟ ਇਹਦਾ ਵੀ ਫੋਨ ਤੇ ਹੋਊਗਾ?
ਫੋਨ ਤੇ ਹੀ ਹੋ ਗਈ।
ਠੀਕ ਹੈ ਦੋਸਤੋ, ਟੋਟਲ 4 ਨਗ ਤੁਹਾਨੂੰ ਦਿਖਾਏ ਆ ਜੀ। ਨੰਬਰ ਵਾਈਜ਼ ਤੁਹਾਨੂੰ ਦੱਸਦੇ ਆ, ਜਿਹੜਾ ਨਗ ਤੁਹਾਨੂੰ ਪਸੰਦ ਆਊਗਾ ਤੁਸੀਂ ਨੰਬਰ ਵਾਈਜ਼ ਬਾਈ ਤੋਂ ਪੁੱਛ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।